ਹਾਂਜੀ, ਕੀ ਨਾਮ ਜੀ?
ਮੇਰਾ ਨਾਂ ਜੀ ਜਗਜੋਤ।
ਕਿੱਥੋਂ ਆਏ?
ਅਸੀਂ ਨਕੋਦਰ ਤੋਂ।
ਕੀ ਪ੍ਰੋਬਲਮ?
ਪ੍ਰੋਬਲਮ ਲੱਤ ਕੱਟ ਹੋ ਗਈ ਸੀ ਐਕਸੀਡੈਂਟ ਦੇ ਦੌਰਾਨ ਜੀ।
ਤੇ ਕਿੱਥੇ ਆਏ ਤੁਸੀਂ ਹੁਣ?
ਅਸੀਂ ਬਟਾਲੇ ਸ਼ਹਿਰ ਚ ਆਏ ਹਾਂ ਜੀ। ਆਪਣੇ ਸਾਡੇ ਵਿਕਾਸ ਭਾਜੀ ਐਨਜੀਓ ਚਲਾਉਂਦੇ ਆ ਮੇਰੀ ਮਾਂ, ਉਹਨਾਂ ਨੇ ਸੇਵਾ ਦੀ ਸੱਦਿਆ ਸੀ ਇੱਥੇ ਸਾਡੇ ਲਈ, ਤੇ ਉਹਨਾਂ ਨੇ ਹਲੇ ਸਾਨੂੰ ਸੇਵਾ ਕਰੀ ਜਾਂਦੇ ਆ, ਹੋਰ ਵੀ ਕਿਸੇ ਨੂੰ ਸੱਦਿਆ ਵਾ, ਲੱਤ ਲਵਾਉਣ ਲਈ ਸੇਵਾ ਦੇਣੀ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਕਿੰਨਾ ਕਿੰਨਾ ਕੁ ਖਰਚਾ ਤੁਹਾਨੂੰ ਲੱਗਦਾ?
ਖਰਚਾ ਇਹ ਦੱਸ ਰਹੇ ਆ ਵੀ ਸੱਤਰ ਅੱਸੀ ਹਜ਼ਾਰ ਰੁਪਇਆ ਆ ਜਾਣਾ।
ਹਾਂਜੀ, ਕਿੰਨਾ ਕੁ ਸਹਿਯੋਗ ਹੋ ਗਿਆ?
ਪੰਦਰਾਂ ਵੀਹ ਹਜ਼ਾਰ ਰੁਪਇਆ ਹੋ ਗਿਆ, ਬਾਕੀ ਹੋਰ ਵੀ ਕਰਦੇ ਪਏ ਆ, ਆਈ ਜਾਂਦੇ ਆ ਹਲੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਵੀ ਮੈਨੂੰ ਆਪਣੇ ਪੈਰਾਂ ਤੇ ਖੜਾ ਕਰਨ ਜੋਗੇ ਕਰ।
ਸਾਰਾ ਇਹਨਾਂ ਵੱਲੋਂ ਹੋ ਰਿਹਾ?
ਹਾਂਜੀ ਹਾਂਜੀ, ਇਹਨਾਂ ਵੱਲੋਂ ਹੀ ਹੋ ਰਿਹਾ ਜੀ।
ਕੀ ਧੰਨਵਾਦ ਕਰਦੇ ਹੋ?
ਬਹੁਤ ਬਹੁਤ ਧੰਨਵਾਦ ਕਰਦਾ ਜੀ ਇਹਨਾਂ ਦਾ, ਮੈਂ ਸਾਰੀ ਉਮਰ ਨਹੀਂ ਦੇਣ ਦੇ ਸਕਦਾ।
ਹਾਂਜੀ।
ਮੈਂ ਮੇਰੀ ਮਾਂ ਐਨਜੀਓ ਵਾਲਿਆਂ ਦਾ, ਭਾਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਹ ਸੇਵਾ ਦਵਾਈ ਆ।
ਸਰ, ਸਾਰੇ ਤੋਂ ਪਹਿਲਾਂ ਆਪਣੀ ਐਨਜੀਓ ਬਾਰੇ ਦੱਸੋ ਤੇ ਆਪਣਾ ਨਾਮ ਦੱਸੋ।
ਸਰ, ਮੇਰਾ ਨਾਮ ਹੈ ਜੀ ਵਿਕਾਸ ਮਹਿਤਾ। ਅਸੀਂ ਹਰ ਰੋਜ਼ ਸਾਢੇ ਸੱਤ ਤੋਂ ਲੈ ਕੇ ਨੌ ਵਜੇ ਤੱਕ ਨਹਿਰੂ ਗੇਟ ਬਟਾਲਾ ਬੈਠਦੇ ਹਾਂ, ਇਸ ਆਸ 'ਚ ਕਿ ਸਾਡੇ ਸ਼ਹਿਰ ਦੇ, ਬਟਾਲੇ ਸ਼ਹਿਰ ਦੇ, ਪੰਜਾਬ ਦੇ ਲੋਕ ਇੱਥੇ ਆ ਕੇ ਗੁਰੂ ਸਾਹਿਬ ਦਾ ਸਿਖਾਇਆ ਹੋਇਆ ਦਸਵੰਤ ਦੇ ਕੇ ਜਾਣਗੇ ਤੇ ਉਹਨਾਂ ਲੋਕਾਂ ਦੀ ਮਦਦ ਕਰਕੇ ਜਾਣਗੇ ਜਿਹੜੇ ਪੈਸਿਆਂ ਪੱਖੋਂ ਆਪਣਾ ਇਲਾਜ ਨਹੀਂ ਕਰਾ ਪਾ ਰਹੇ। ਤੇ ਮੈਂ ਚਾਹੁੰਦਾ ਕਿ ਜਿੱਥੇ ਇੰਨੇ ਫਾ- ਪਾਰਟੀਆਂ, ਫੰਕਸ਼ਨ ਹੁੰਦੇ ਆ, ਇੰਨੇ ਪੈਸੇ ਖਰਚਦੇ ਹੋ, ਥੋੜੇ ਕੁ ਪੈਸੇ ਉਹਨਾਂ ਲੋਕਾਂ ਲਈ ਵੀ ਖਰਚੋ ਜਿਹੜੇ ਆਸ 'ਚ ਬੈਠੇ ਹੋਏ ਆ ਕਿ ਲੋਕ ਆ ਕੇ ਸਾਨੂੰ ਦਸਵੰਤ ਦੇਣਗੇ ਤੇ ਸਾਡਾ ਇਲਾਜ ਹੋ ਜਾਏਗਾ, ਮੇਰੀ ਮਾਂ ਦਾ, ਮੇਰੇ ਪਿਓ ਦਾ, ਮੇਰੇ ਪੁੱਤ ਦਾ, ਮੇਰੇ ਭਰਾ ਦਾ ਇਲਾਜ ਹੋ ਜਾਏਗਾ, ਤਾਂ ਕਿ ਉਹ ਆਪਣੀ ਸਾਰੀ ਜ਼ਿੰਦਗੀ ਦੀ ਰੋਟੀ ਕਮਾ ਕੇ ਖਾ ਸਕੇ, ਨਾ ਕਿ ਮੰਗ ਕੇ ਖਾ ਸਕੇ।
ਇੱਕ ਲੋੜਵੰਦ ਆਇਆ ਨਕੋਦਰ ਤੋਂ ਆਇਆ, ਉਹਦੇ ਬਾਰੇ ਥੋੜ੍ਹਾ ਦੱਸੋ।
ਹਾਂਜੀ। ਹਾਂਜੀ। ਅਸਲ 'ਚ ਦੇਖੋ, ਐਡਾ ਸੋਹਣਾ ਭਰਾ ਦੀ ਮੈਂ ਫੋਟੋਆਂ ਦੇਖੀਆਂ ਤੇ ਮੈਨੂੰ ਵੀ ਬੜਾ ਦੁੱਖ ਹੋਇਆ ਕਿ ਯਾਰ ਇੱਕ, ਅਹ ਇੱਕ ਅੰਗ ਜਦੋਂ ਲੱਥ ਜੇ ਆਪਣੇ ਸਰੀਰ ਤੋਂ ਤੇ ਕਿੰਨਾ ਦੁੱਖ ਹੁੰਦਾ ਹੈ। ਉਹ ਮੈਂ ਆਪਣੇ ਆਪ ਤੇ ਇਮੇਜਿਨ ਜਿਹਾ ਕਰਕੇ ਦੇਖਿਆ ਯਾਰ, ਮੈਂ ਸੋਚਿਆ ਕਿ ਜੇ ਮੇਰਾ ਇੱਕ ਅੰਗ ਲੱਥ ਜੇ ਤੇ ਮੇਰੇ ਤੇ ਕੀ ਬੀਤੂਗੀ। ਉਹ ਭਰਾ ਫਿਰ ਵੀ ਏਡੀ ਹਿੰਮਤ ਨਹੀਂ ਹਾਰੀ, ਜਦੋਂ ਵੀ ਮਿਲਦਾ ਹੱਸ ਕੇ ਮਿਲਦਾ ਸਾਨੂੰ, ਜਦੋਂ ਐ ਖੁਸ਼ ਦਿਲ ਮਿਲਦਾ ਸਾਨੂੰ ਬੜਾ ਵਧੀਆ ਲੱਗਦਾ, ਭਰਾ ਨੇ ਹੌਸਲਾ ਨਹੀਂ ਛੱਡਿਆ। ਪਰ ਸਾਡਾ ਵੀ ਕਿਤੇ ਨਾ ਕਿਤੇ ਫਰਜ਼ ਬਣਦਾ ਹੈ ਭਰਾ ਦੀ ਮਦਦ ਕਰਕੇ ਦੇਣੀ। ਉਹ ਭਰਾ, ਇਹ ਭਰਾ ਇਸ ਟਾਈਮ ਜ਼ਰੂਰਤਮੰਦ ਹੈ, ਇਹ ਭਰਾ ਆਪਣੀ ਕਮਾ ਕੇ ਖਾਣਾ ਚਾਹੁੰਦਾ, ਨਾ ਕਿ ਸਾਰੀ ਜ਼ਿੰਦਗੀ ਮੰਗ ਕੇ ਖਾਣਾ ਚਾਹੁੰਦਾ। ਪਰ ਉਹਨਾਂ ਲੋਕਾਂ ਲਈ ਬੜੀ ਸ਼ਰਮ ਵਾਲੀ ਗੱਲ ਹੈ ਜੇ ਇਸ ਭਰਾ ਦੀ ਮਦਦ ਕਰਨ ਆਏ ਤਾਂ। ਮੰਗਤੇ ਤੇ ਤੁਸੀਂ ਸਾਰੇ ਸਾਰੀ ਦੁਨੀਆ ਬਣਾਈ ਬੈਠੇ ਹੋ ਪੈਸੇ ਦੇ ਕੇ ਬੱਸ ਸਟੈਂਡਾਂ ਤੇ, ਪਰ ਤੁਸੀਂ ਕਿਸੇ ਨੂੰ ਰੋਜ਼ਗਾਰ ਨਹੀਂ ਦੇ ਸਕਦੇ।
ਤੁਹਾਡੇ ਐਨਜੀਓ ਵੱਲੋਂ ਕੀ ਸਹਿਯੋਗ ਹੋਇਆ?
ਇਸ ਐਨਜੀਓ ਵੱਲੋਂ ਦੇਖੋ, ਮੈਂ ਮੇਰੀ ਇਕੱਲੀ ਤੇ ਕੋਈ ਔਕਾਤ ਨਹੀਂ ਹੈਗੀ ਨਾ, ਸ਼ਹਿਰ ਦੇ ਲੋਕ, ਪੰਜਾਬ ਦੇ ਲੋਕਾਂ ਨੇ ਇੱਥੇ ਆ ਕੇ ਦਸਵੰਤ ਦੇਣਾ, ਗੁਰੂ ਸਾਹਿਬ ਦਾ ਸਿਖਾਇਆ ਹੋਇਆ, ਤੇ ਤਾਂ ਹੀ ਹਰ ਇੱਕ ਦੀ ਮਦਦ ਹੋ ਸਕਦੀ ਹੈ। ਇਹ ਐਨ ਜਿਹੜੀਆਂ ਵੀ ਐਨਜੀਓ ਫਾਊਂਡੇਸ਼ਨ ਹੁੰਦੀਆਂ, ਲੋਕਾਂ ਦੇ ਸਿਰਾਂ ਤੇ ਹੁੰਦੀਆਂ, ਇਹ ਕਿਸੇ ਇੱਕ ਇਕੱਲੇ ਬੰਦੇ ਦੇ ਉੱਤੇ ਸੀਮਤ ਨਹੀਂ ਹੈਗੀ ਐਨਜੀਓ। ਮੈਂ ਕੱਖ ਬਰਾਬਰ ਨਹੀਂ ਹੈਗਾ। ਦੁਨੀਆ ਇੱਥੇ ਆਏਗੀ, ਸੇਵਾ ਦੇਗੀ ਤੇ ਭਰਾ ਦੀ ਲੱਤ ਲੱਗ ਸਕਦੀ ਹੈ। ਸੱਤਰ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਤੱਕ ਦਾ ਖਰਚਾ ਹੈ। ਤੇ ਬਟਾਲੇ ਸ਼ਹਿਰ ਦੇ ਲੋਕ, ਪੰਜਾਬ ਦੇ ਲੋਕ ਆਣ ਕੇ ਦੇਣਗੇ ਤਾਂ ਹੀ ਲੱਤ ਲੱਗੇਗੀ। ਭਰਾ ਇੱਕ ਆਸ ਚ ਆਇਆ ਬਟਾਲੇ ਸ਼ਹਿਰ 'ਚ, ਨਕੋਦਰ ਤੋਂ ਡੇਢ ਸੌ ਕਿਲੋਮੀਟਰ, ਬਟਾਲੇ ਦੇ ਸ਼ਹਿ- ਸ਼ਹਿਰ ਦੇ ਲੋਕਾਂ ਨੇ ਵੀ ਸਾਥ ਨਹੀਂ ਛੱਡਿਆ, ਪੂਰਾ ਸਾਥ ਨਿਭਾਇਆ ਤੇ ਸੇਵਾ ਦੇ ਕੇ ਗਏ ਆ। ਮੈਂ ਚਾਹੁੰਦਾ ਪੰਜਾਬ ਭਰ ਤੋਂ ਲੋਕ ਆਣ ਤੇ ਭਰਾ ਨੂੰ ਸੇਵਾ ਦੇਣ ਤਾਂ ਕਿ ਲੱਤ ਲੱਗ ਸਕੇ ਭਰਾ ਦੀ।
ਮੈਂ ਕਿ ਇਹ ਲੱਗਦਾ ਹੈ ਆਪਣੇ ਸਹਿਯੋਗ ਪੂਰਾ ਕਰਨ ਦੇ, ਆਪਣੇ ਬਟਾਲਾ ਵਾਸੀ ਪੂਰਾ ਕਰਨ।
ਹਾਂਜੀ ਹਾਂਜੀ, ਅਹ ਦੇਖੋ ਪੂਰਾ ਲੋਕ ਅਹ, ਸਾਥ ਦਿੰਦੇ ਆ ਬਟਾਲੇ ਸ਼ਹਿਰ ਦੇ, ਬੜਾ ਸਾਥ ਦਿੰਦੇ ਆ ਮੈਨੂੰ। ਮੈਂ ਚਾਹੁੰਦਾ ਹੋਰ ਵੀ ਸਾਥ ਮਿਲੇ ਸਾਡੇ ਸ਼ਹਿਰ ਤੋਂ ਤਾਂ ਕਿ ਅਹ, ਸਾਡੇ ਸ਼ਹਿਰ ਦੇ ਮੁੰਡੇ ਆ ਉਹ ਕਿਸੇ ਇੱਕ ਵਧੀਆ ਲੈਵਲ ਤੇ ਪਹੁੰਚ ਸਕਣ ਤੇ ਇੱਕ ਨਸ਼ੇ ਚੋਂ ਬਾਹਰ ਜਾ ਕੇ ਇੱਕ ਵਧੀਆ ਸੇਵਾ ਵਾਲੇ ਬੰਨੇ ਜਾ ਸਕਣ, ਜੋ ਮੈਂ ਚਾਹੁੰਦਾ ਆ। ਹਾਂਜੀ।
ਤੇ ਸਰ, ਮੈਂ ਹੁਣੇ ਦੇਖਿਆ ਕਿ ਲੇਡੀਜ਼ ਆਈ ਸੀ, ਤੁਸੀਂ ਆਪਣੇ ਬਹੁਤ ਪਿਆਰ ਨਾਲ ਉਹਨਾਂ ਨੂੰ ਡੀਲਿੰਗ ਕੀਤਾ, ਮੈਨੂੰ ਬਹੁਤ ਅੱਛਾ ਲੱਗਾ।
ਹਾਂਜੀ। ਹਾਂਜੀ, ਦੇਖੋ ਮੈਨੂੰ ਨਾ ਕਿਸੇ ਵੇਲੇ ਲੱਗਦਾ ਕਿ ਕੋਈ ਬੰਦਾ ਨਾ ਸੇਵਾ ਲੈਣ ਆਉਂਦਾ ਹੈ ਤੇ ਦੁੱਖ ਲੈ ਕੇ ਆਉਂਦਾ ਹੈ, ਮੈਂ ਘੁੱਟ ਕੇ ਜੱਫੀ ਪਾਵਾਂ ਨਾ ਜਾਂ ਉਹਨਾਂ ਨਾਲ ਪਿਆਰ ਨਾਲ ਚਾਰ ਗੱਲਾਂ ਕਰ ਲਾਂ, ਉਹ ਅੱਧੇ ਦੁੱਖ ਏਦਾਂ ਹੀ ਛੱਡ ਜਾਂਦੇ ਇੱਥੇ। ਤੇ ਉਹ ਫਿਰ ਦੱਸਦੇ ਆ ਕਿ ਉਹ ਤੇਰੇ ਤੇ ਦ- ਤੂੰ ਸਾਨੂੰ ਮਿਲਿਆ ਨਾ ਪਿਆਰ ਨਾਲ ਤੇ ਸਾਡੇ ਦੁੱਖ ਉਦਾਂ ਹੀ ਘਟ ਗਏ। ਫਿਰ ਮੈਨੂੰ ਵੀ ਬੜਾ ਮਜ਼ਾ ਆਉਂਦਾ।
ਬਟਾਲਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਬਟਾਲੇ ਦੇ ਲੋਕਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਤੋਂ ਜੈਲਸ ਨਹੀਂ, ਸਾਡੇ ਨਾਲ ਪਿਆਰ ਕਰੋ, ਤਾਂ ਕਰੋ ਕਿ ਤਾਂ ਕਿ ਅਸੀਂ ਹੋਰ ਲੋਕਾਂ ਦੀ ਸੇਵਾ ਕਰ ਸਕੀਏ ਬਿਨਾਂ ਕਿਸੇ ਲਾਲਚ ਤੋਂ। ਇੱਕ ਲਾਲਚ ਹੈਗਾ ਹੈ ਬਟਾਲੇ ਸ਼ਹਿਰ ਦੇ, ਪੰਜਾਬ ਦੇ ਸ਼ਹਿਰ ਦੇ ਲੋਕਾਂ ਦਾ, ਸਾਨੂੰ ਪਿਆਰ ਮਿਲੇ, ਹੋਰ ਸਾਨੂੰ ਕਿਸੇ ਵੀ ਚੀਜ਼ ਦਾ ਲਾਲਚ ਨਹੀਂ ਹੈਗਾ। ਡਾਇਰੈਕਟ ਸੇਵਾ ਆਉਂਦੀ ਆ, ਅਸੀਂ ਡਾਇਰੈਕਟ ਦਵਾ ਦਿੰਦੇ ਆ। ਸਾਡਾ ਕੋਈ ਅਕਾਊਂਟ ਨੰਬਰ ਨਹੀਂ ਭਰਿਆ ਹੋਇਆ, ਨਾ ਸਾਡੀਆਂ ਜੇਬਾਂ, ਨਾ ਮੇਰੇ ਟੀਮ ਮੈਂਬਰ ਦੀ ਜੇਬਾਂ ਭਰੀਆਂ ਹੋਈਆਂ। ਪਤਾ ਨਹੀਂ ਕਿੰਨੀਆਂ ਕੁ ਮਾਵਾਂ ਦੀ ਜਾਨ ਸਾਡੇ ਟੀਮ ਮੈਂਬਰ ਦੀਆਂ ਗੋਦੀਆਂ 'ਚ ਚੱਲ ਚੱਲ ਗਈ ਹੈ।
ਹਾਂਜੀ ਸਰ, ਮੈਂ ਹੁਣੇ ਦੇਖਿਆ, ਕਹਿੰਦੇ ਮੇਰੀ ਫੋਟੋ ਵੀਡੀਓ ਨਾ ਬਣਾਓ, ਜਿਹੜੇ ਦਾਨੀ ਆਉਂਦੇ ਆ ਨਾਲ, ਤੇ ਕਹਿੰਦੇ ਸਾਡੀ ਵੀਡੀਓ ਨਾ ਬਣਾਓ, ਤੁਹਾਨੂੰ ਦੱਸੋ ਬਣਾ ਕੌਣ ਆਇਆ ਕੌਣ ਨਹੀਂ ਆਇਆ।
ਹਾਂਜੀ ਹਾਂਜੀ, ਲੋਕ ਲੋਕ ਆਉਂਦੇ ਆ, ਸਾਡੀ ਵੀਡੀਓ ਨਾ ਬਣਾਓ ਬਣਾਓ ਜੋ ਉਹਨਾਂ ਨੂੰ ਸਿਖਾਇਆ ਗਿਆ, ਜੋ ਉਹਨਾਂ ਨੂੰ ਜੋ ਉਹਨਾਂ ਦੇ ਮਨ 'ਚ ਹੈ, ਉਹ ਇੱਕ ਚੀਜ਼ ਲੈ ਕੇ ਆਉਂਦੇ ਆ। ਪਰ ਮੈਂ ਚਾਹੁੰਦਾ ਇੱਕ ਵੀਡੀਓ ਬਣਾਉਣ ਦਾ ਸਾਡਾ ਕਿਸੇ ਨੂੰ ਬੇਇੱਜ਼ਤ ਕਰਨ ਦਾ ਮਤਲਬ ਨਹੀਂ ਹੁੰਦਾ। ਵੀਡੀਓ ਬਣਾਉਂਦੇ ਆ, ਲੋਕ ਇੱਥੇ ਦਸਵੰਧ ਦੇਣ ਆਉਂਦੇ ਆ। ਜੇ ਅਸੀਂ ਘਰ ਘਰ ਕਹੀਏ ਨਾ ਜਾ ਕੇ, ਉਹ ਕਹਿਣਗੇ ਪਤਾ ਨਹੀਂ ਕਿਹੜੇ ਇੱਕ ਫਰੋਡ ਤੁਰੀ ਫਿਰਦੇ ਆ। ਪਰ ਲੋਕਾਂ ਨੂੰ ਦੱਸਣ ਦਾ ਇੱਕ, ਦੇਖੋ ਸੋਸ਼ਲ ਮੀਡੀਆ ਤੇ ਚੰਗਾ ਵੀ ਹੋ ਰਿਹਾ ਤੇ ਮਾੜਾ ਵੀ ਬੜਾ ਕੁਝ ਹੋ ਰਿਹਾ। ਸਾਨੂੰ ਵੀ ਬੜੇ ਫੋਨ ਆਉਂਦੇ ਆ, ਬੜੇ ਫਰੋਡ ਫੋਨ ਆਉਂਦੇ ਆ। ਪਰ ਵੀਡੀਓ ਬਣਾਉਣ ਦਾ ਇਹੀ ਮਕਸਦ ਹੁੰਦਾ ਹੈ ਕਿ ਕਿਸੇ ਦੀ ਮਦਦ ਕਰਨੀ ਬਿਨਾਂ ਕਿਸੇ ਦੇ ਕਿਸੇ ਨੂੰ ਪੈਸੇ ਨੂੰ ਹੱਥ ਲਾਇਆ ਨਾ ਕਿਸੇ ਦਾ ਪੈਸਾ ਆਪਣੀ ਜੇਬ 'ਚ ਪਾਇਆ। ਇਹ ਸਾਡਾ ਛੋਟਾ ਜਿਹਾ ਮਕਸਦ ਹੈ। ਹਰ ਇੱਕ ਦਾ ਆਪਣਾ ਵੱਖਰਾ ਵੱਖਰਾ ਤਰੀਕਾ ਹੁੰਦਾ ਹੈ।
ਸਰ, ਕਿੰਨਾ ਕੁ ਸਹਿਯੋਗ ਕਰ ਰਹੇ?
ਬਟਾਲੇ ਦੇ ਲੋਕਾਂ ਦਾ ਕਾਫੀ ਸਹਿਯੋਗ ਆ। ਅੱਜ ਦੀ ਡੇਟ 'ਚ ਸਾਡੇ ਕੋਲ ਤਿੰਨ ਕਾਪੀਆਂ ਭਰੀਆਂ ਹੋਈਆਂ, ਜਿੱਥੇ ਸੇਵਾ ਜਿੰਨੇ ਦਿੱਤੀ ਹੈ ਤੇ ਜਿੰਨੇ ਸੇਵਾ ਲਿੱਤੀ ਉਹਦਾ ਨੰਬਰ ਹੈਗਾ। ਜੇ ਕਿਸੇ ਨੂੰ ਸਾਡੇ ਤੇ ਅਹ, ਸਾਨੂੰ ਲੋਕ ਬੜੇ ਆ ਸਾਡੀ ਪਿੱਠ ਪਿੱਛੇ ਸਾਨੂੰ ਜਾਂਦੇ ਨੂੰ ਦਲਾਲ ਕਹਿ ਜਾਂਦੇ ਆ, ਪਰ ਅਸੀਂ ਹੱਸ ਕੇ ਜਰ ਲੈਂਦੇ ਆ। ਅਸੀਂ ਪਿੱਛੇ ਮੁੜ ਕੇ ਵੀ ਨਹੀਂ ਕਦੀ ਦੇਖਿਆ ਕਿ ਸਾਨੂੰ ਕਿੰਨੇ ਆਵਾਜ਼ ਮਾਰੀ ਆ ਕਿ ਉਹ ਦਲਾਲ ਜਾਂਦਾ, ਕਿਉਂਕਿ ਜਾਵਾਂਗੇ ਸਾਡੀ ਅੱਖਾਂ 'ਚ ਛੱਪ ਜਾਣਾ ਬੰਦੇ ਨੇ, ਇਸ ਲਈ ਅਸੀਂ ਪਿੱਛੇ ਮੁੜ ਕੇ ਨਹੀਂ ਦੇਖੀਦਾ। ਬੜੇ ਲੋਕ ਆ ਸਾਨੂੰ ਅਹ, ਸਾਡੇ ਨਾਲ ਇੱਥੇ ਲੜਦੇ ਵੀ ਆ ਕੇ, ਸਾਨੂੰ ਗਲਤ ਵੀ ਬੋਲਦੇ ਆ ਕਮੈਂਟਾਂ ਦੇ ਵਿੱਚ, ਪਰ ਅਸੀਂ ਜਰ ਜਾਂਦੇ ਆ। ਕਿਉਂ ਕਿ ਅਸੀਂ ਹਾਲਾਤ ਦੇਖੇ ਹੋਏ ਆ, ਅਸੀਂ ਅਹ, ਮਹਿਲਾਂ 'ਚ ਨਹੀਂ ਰਹਿੰਦੇ, ਅਸੀਂ ਵੀ ਅਹ, ਮਾੜੇ ਸਮੇਂ ਕੱਟੇ ਹੋਏ ਆ। ਅਸੀਂ ਵੀ ਉਹ ਅਹ, ਸਾਡੇ ਵੀ ਘਰ ਦੇ ਉੱਤੇ ਅਹ, ਟੀਨਾਂ ਦੀ ਸ਼ੈੱਡ ਪਈ ਹੁੰਦੀ ਸੀ, ਅਸੀਂ ਵੀ ਉਹ ਟਾਈਮ ਕੱਢੇ ਹੋਏ ਆ। ਇਸ ਲਈ ਸਾਨੂੰ ਪਤਾ ਹੈ ਕਿ ਅਸਲ 'ਚ ਜਦੋਂ ਦੁੱਖ ਪੈਂਦਾ, ਬਿਮਾਰੀ ਪੈਂਦੀ ਹੈ ਤੇ ਕੀ ਬਣਦਾ, ਮਹਿਲਾਂ ਦੇ ਮਹਿਲ ਖਾਲੀ ਹੋ ਜਾਂਦੇ ਆ।
ਹਣੀ ਸੇਠੀ, ਉਹ ਸਾਡਾ ਭਰਾ ਹੈ ਜੀ, ਹਣੀ ਸੇਠੀ ਵੀਰ। ਉਹ ਜਦੋਂ ਵੀ ਇਹਨੂੰ ਭਰਾ ਨੂੰ ਜਦੋਂ ਫੋਨ ਕਰੀਏ, ਪਹਿਲੀ ਗੱਲ ਤੇ ਸਾਡਾ ਤਾਂ ਭਰਾ ਨੇ ਫੋਨ ਚੁੱਕ ਲੈਣਾ ਤੇ ਗੱਲਾਂ ਬਾਤਾਂ ਅਸੀਂ ਦੁੱਖ ਸਾਂਝੇ ਕਰਦੇ ਹੀ ਰਹੀਦੇ ਆ।
ਸਰ, ਹੁਣ ਵੀਡੀਓ ਕਾਲ ਵੀ ਆਈ ਆ ਉਹਨਾਂ ਨੂੰ।
ਹਾਂਜੀ ਹਾਂਜੀ, ਉਹ ਵੀਰ ਨੂੰ ਜਦੋਂ ਫੋਨ ਕਰੀਏ, ਭਰਾ ਨੂੰ ਜਾਣਦਾ ਸੀਗਾ ਤੇ ਭਰਾ ਬਾਰੇ ਮੈਂ ਦੱਸਿਆ, ਤੇ ਜਿੰਨੀ ਅਸੀਂ ਭਰਾ ਨੂੰ ਕਵਾਂਗੇ ਉਨੀ ਭਰਾ ਹੈਲਪ ਕਰਕੇ ਕਰਕੇ ਦੇਗਾ ਭਰਾ ਦੀ, ਕਿਉਂਕਿ ਉਹ ਜਦੋਂ ਵੀ ਭਰਾ ਨੂੰ ਅਸੀਂ ਕਿਤੇ ਕਹੀਏ ਨਾ ਕਿ ਬਈ ਸੇਵਾ ਕਰਨੀ ਹੈ ਇੱਥੇ, ਸਾਡੇ ਕੋਲ ਪਹੁੰਚਦਾ ਵੀ ਤੇ ਸੇਵਾ ਵੀ ਕਰਦਾ ਸਾਡਾ ਭਰਾ। ਤੇ ਸਿਰ ਮੱਥੇ ਆ ਤੇ ਚੜ੍ਹਦੀ ਕਲਾ ਚ ਰਹੇ ਸਾਡਾ ਭਰਾ। ਤੇ ਦੇਖ- ਦੇਖੋ, ਉਹ ਸਾਡੇ ਲਈ ਰੱਬ ਰੂਪ ਹੈ, ਜਿਹੜਾ ਇੱਥੇ ਆ ਕੇ ਦਸ ਰੁਪਏ ਵੀ ਦਾਨ ਕਰਕੇ ਗਿਆ ਕਿਸੇ ਨੂੰ, ਉਹ ਸਾਡੇ ਲਈ ਰੱਬ ਰੂਪ ਹੈ ਜੀ। ਧੰਨਵਾਦ।